हनुमान जी लंका में पहुंच के अपना काम करने लगे। रावण लेके घर आ गया। कौन नहीं लंका में आ गए? रावण ने कहा कि बजरंगबली महाराज को बंदी बना के लाओ। बंदी बना के लंकेश के दरबार में पेश किया। सारी बातें होने के बाद रावण ने बोले, हनुमान।
ਅਯੋਧਿਆ ਜੀ ਵਿਖੇ ਸ਼੍ਰੀ ਰਾਮਚੰਦਰ ਜੀ ਦੇ ਮੂਰਤੀ ਦਾ ਜਿਹੜਾ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਆ, ਬਾਈ ਜਨਵਰੀ ਨੂੰ ਉਲੀਕਿਆ ਗਿਆ। ਇਸ ਦੇ ਸਬੰਧ ਵਿੱਚ ਦੇਸ਼ ਵਿਦੇਸ਼ਾਂ ਦੇ ਵਿੱਚ ਜਿਹੜੇ ਰਾਮ ਭਗਤ ਨੇ, ਸਾਰਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਆ ਔਰ ਕਈ ਤਾਂ ਰਾਮ ਭਗਤ ਕਈ ਸੌ ਕਿਲੋਮੀਟਰ ਦੀ ਪੈਦਲ ਯਾਤਰਾ ਕਰਕੇ ਅਯੋਧਿਆ ਜੀ ਜਾ ਰਹੇ ਨੇ। ਇਸ ਸੰਬੰਧ ਵਿੱਚ ਅੱਜ ਸਮਰਾਲਾ ਵਿੱਚ ਵੀ ਇੱਕ ਜਿਹੜਾ ਆ ਸ਼ੋਭਾ ਯਾਤਰਾ ਉਹ ਉਲੀਕੀ ਗਈ ਆ, ਆਰੰਭ ਹੋਈ ਆ। ਕਿਸੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਸਾਡੇ ਨਾਲ ਐਮਐਲਏ ਸਾਹਿਬ ਜਗਤਾਰ ਸਿੰਘ ਦਿਆਲਪੁਰਾ, ਆਮ ਆਦਮੀ ਪਾਰਟੀ ਤੋਂ ਸਮਰਾਲਾ ਤੋਂ, ਗੱਲਬਾਤ ਕਰਦੇ ਆ ਉਹਨਾਂ ਨੂੰ। ਤੇ ਅਹ, ਦਿਆਲਪੁਰਾ ਜੀ, ਆਪਣਾ ਕੀ ਮੈਸੇਜ ਹੈ ਰਾਮ ਭਗਤਾਂ ਲਈ?
ਉਹ ਸਭ ਤੋਂ ਵੱਡੀ ਗੱਲ ਤਾਂ ਇਹ ਆਪਾਂ ਨੂੰ ਪਤਾ ਹੀ ਕਿ ਬਹੁਤ ਖੁਸ਼ੀ ਦਾ ਦਿਨ ਆ ਜਿਹੜਾ ਬਾਈ ਤਰੀਕ ਨੂੰ ਆ ਰਿਹਾ।
ਹਾਂਜੀ।
ਤੇ ਸਾਰਿਆਂ ਨੂੰ ਮੁਬਾਰਕਬਾਦ ਆ, ਜਿੰਨੇ ਵੀ ਅਹ, ਆਪਣੇ ਦੇਸ਼ ਵਿਦੇਸ਼ ਜਿੰਨੇ ਵੀ ਸਾਰੇ ਅਹ, ਹਨਾ ਆਪਣੇ ਰਾਮ ਭਗਤ ਸਾਰੇ ਬੈਠੇ ਸਾਥੀ। ਇੱਕ ਬ- ਆਪਾਂ ਨੂੰ ਪਤਾ ਵੀ ਕਈ ਸੌ ਸਾਲ ਬਾਅਦ ਸਾਨੂੰ ਸਭ ਕੁਝ ਜੋ ਅਹ, ਅਯੋਧਿਆ ਦੀ ਆਪਾਂ ਗੱਲ ਕਰੀਏ, ਰਾਮ ਜਨਮ ਭੂਮੀ ਦੇ ਉੱਪਰ ਆਪਾਂ ਨੂੰ ਪਤਾ ਹੀ ਆ ਵੀ ਬਾਈ ਤਰੀਕ ਨੂੰ ਆਪਣੇ ਬਾਲ ਸਰੂਪ ਰਾਮ ਜੀ ਦੀ ਜੋ ਮੂਰਤੀ ਸ਼ੋਭਿਤ ਹੋਣ ਜਾ ਰਹੀ ਆ, ਉਹਦੇ ਵਾਸਤੇ ਮੈਂ ਵਧਾਈਆਂ ਦੇਣ ਲੱਗਿਆ, ਕਿਉਂਕਿ ਸਾਰੇ ਜਿੰਨੇ ਵੀ ਮੇਰੇ ਭਰਾ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਹੋਣ।
ਐਮਐਲਏ ਸਾਹਿਬ, ਬਾਈ ਤਰੀਕ ਨੂੰ ਜਿਹੜੇ ਦੀਪਮਾਲਾ ਅ, ਕਰਨ ਨੂੰ ਕਹੀ ਗਈ ਆ ਬਾਈ ਤਰੀਕ ਨੂੰ, ਤੇ ਸਮਰਾਲਾ ਵਾਸੀਆਂ ਲਈ ਕੋਈ ਮੈਸੇਜ?
ਦੀਵਾਲੀ ਵਾਲਾ ਬਿਲਕੁਲ ਦੀਵਾਲੀ ਵਰਗਾ, ਚਲੋ ਦੀਵਾਲੀ ਵਰਗਾ ਮਾਹੌਲ ਆ, ਤਾਂ ਆਪਾਂ ਨੂੰ ਪਤਾ ਹੀ ਵੀ ਇੱਕ ਦੀਵਾਲੀ ਆ ਸਾਡੇ ਲਈ ਉਹ, ਤੇ ਸਾਰਿਆਂ ਨੂੰ ਰਲ ਕੇ ਖੁਸ਼ੀ ਮਨਾਉਣੀ ਚਾਹੀਦੀ ਆ। ਉਸ ਦਿਨ ਸਾਰੇ ਰਲ ਕੇ ਖੁਸ਼ੀ ਮਨਾਉਣਗੇ ਵੀ। ਤੇ ਦੇਖਿਆ ਵੀ ਅੱਜ ਜਿਹੜਾ ਮਾਹੌਲ ਆ, ਆਪਾਂ ਸਾਰੇ ਦੇਖਦੇ ਹਾਂ ਸ਼ਹਿਰ ਦੇ ਵਿੱਚ ਜੋ ਖੁਸ਼ੀ ਭਰਿਆ ਮਾਹੌਲ ਆ, ਤੁਸੀਂ ਆਪ ਅੱਖੀਂ ਦੇਖ ਰਹੇ ਹੋ, ਸਾਰਾ ਸ਼ਹਿਰ ਅ, ਇਸ ਸ਼ੋਭਾ ਯਾਤਰਾ 'ਚ ਸ਼ਾਮਲ ਆ ਤੇ ਖੁਸ਼ੀਆਂ ਮਨਾ ਰਿਹਾ, ਤੇ ਪ੍ਰਮਾਤਮਾ ਤੁਹਾਨੂੰ ਰਾਮ ਜੀ ਸਾਰਿਆਂ ਤੋਂ ਖੁਸ਼ੀਆਂ ਬਖਸ਼ੇ।
ਬਹੁਤ ਬਹੁਤ ਧੰਨਵਾਦ। ਇਸ ਸੰਬੰਧ ਵਿੱਚ ਸਾਡੇ ਨਾਲ ਸ਼ਿਵ ਸੈਨਾ ਪ੍ਰਧਾਨ ਰਮਨ ਵਡੇਰਾ ਜੀ ਨਾਲ ਨੇ, ਗੱਲਬਾਤ ਕਰਦੇ ਆ। ਵਡੇਰਾ ਜੀ, ਅਹ ਜਿਹੜੀ ਸ਼ੋਭਾ ਯਾਤਰਾ ਸਟਾਰਟ ਕੀਤੀ ਹੈ, ਕਿੱਥੋਂ ਸਟਾਰਟ ਕੀਤੀ ਹੈ, ਕਿੱਥੇ ਸਮਾਪਤ ਹੋਣੀ ਹੈ?
ਜੈ ਸ਼੍ਰੀ ਰਾਮ। ਰਾਮ ਭਗਤਾਂ ਨੂੰ ਸ਼੍ਰੀ ਰਾਮ ਲੱਲਾ ਜੀ ਦੇ ਆਪਣੇ ਘਰ ਵਿੱਚ ਵਿਰਾਜਮਾਨ ਹੋਣ ਲਈ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਇਹ ਸ਼ੋਭਾ ਯਾਤਰਾ ਅੱਜ ਦੁਪਹਿਰੇ ਸ਼੍ਰੀ ਦੁਰਗਾ ਮਾਤਾ ਮੰਦਿਰ ਤੋਂ ਸ਼ੁਰੂ ਹੋਈ ਆ ਤੇ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਸ਼੍ਰੀ ਦੁਰਗਾ ਮਾਤਾ ਮੰਦਿਰ ਹੀ ਸਮਾਪਤ ਹੋਏਗੀ।
ਅੱਛਾ, ਬਾਈ ਤਰੀਕ ਨੂੰ ਜਿਹੜਾ ਆਪਣਾ ਹੈਗਾ ਪ੍ਰੋਗਰਾਮ, ਉਹ ਤੁਹਾਡਾ ਬਾਈ ਤਰੀਕ ਨੂੰ ਕਿਹੜਾ ਕਿਹੜਾ ਪ੍ਰੋਗਰਾਮ ਹੈਗਾ?
ਬਾਈ ਤਰੀਕ ਨੂੰ ਪੂਰੇ ਸ਼ਹਿਰ ਵਿੱਚ ਦੋ ਤਿੰਨ ਜਗ੍ਹਾ ਤੇ ਵੱਡੀਆਂ ਵੱਡੀਆਂ ਐਲਸੀਡੀਆਂ ਲਗਾ ਕੇ ਅਯੋਧਿਆ ਬਣਾਇਆ ਜਾਏਗਾ ਸਮਰਾਲੇ ਨੂੰ, ਤੇ ਥਾਂ ਥਾਂ ਤੇ ਲੰਗਰ ਲਗਾਏ ਜਾ ਰਹੇ ਨੇ। ਤੇ ਸਮਰਾਲੇ ਵਿੱਚ ਮੇਨ ਚੌਂਕ ਦੇ ਵਿੱਚ ਸਾਡੇ ਵੱਲੋਂ ਇੱਕ ਵਿਸ਼ਾਲ ਲੰਗਰ, ਵਿਸ਼ਾਲ ਐਲਸੀਡੀ, ਜਿੱਥੇ ਲਾਈਵ ਪ੍ਰੋਗਰਾਮ ਚੱਲੇਗਾ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਦਾ ਤੇ ਬਾਈ ਤਰੀਕ ਦਾ ਨਿਮੰਤਰਣ ਪੱਤਰ ਦਿੰਦਾ ਵਾਂ। ਜੈ ਸ਼੍ਰੀ ਰਾਮ।
ਸੋ ਆ ਗੱਲਬਾਤ ਕੀਤੀ ਅਸੀਂ ਵਡੇਰਾ ਜੀ ਨਾਲ, ਤੇ ਇੱਕ ਲਾਸਟ ਮੈਸੇਜ ਲੈ ਲੈਂਦੇ ਆ ਵੀ ਅਹ, ਕੀ ਇੱਥੋਂ ਕੋਈ ਜੱਥਾ ਆਪਣਾ ਬਾਈ ਤਰੀਕ ਲਈ ਰਵਾਨਾ ਹੋ ਰਿਹਾ ਵਾ?
ਬਾਈ ਤਰੀਕ ਲਈ ਇੱਥੋਂ ਕੋਈ ਜੱਥਾ ਰਵਾਨਾ ਨਹੀਂ ਹੋਇਆ ਹੈਗਾ, ਕਿਉਂ ਤੇਈ ਤਰੀਕ ਤੋਂ ਜਨਤਾ ਦਰਸ਼ਨ ਤੇਈ ਤਰੀਕ ਤੋਂ ਨੇ। ਇਸ ਟਾਈਮ ਸਾਰੇ ਵੀਆਈਪੀ ਵਗੈਰਾ ਉੱਥੇ ਬਾਈ ਤਰੀਕ ਨੂੰ ਪਹੁੰਚੇ ਹੋਏ ਨੇ। ਤੇਈ ਤਰੀਕ ਨੂੰ, ਤੇਈ ਤਰੀਕ ਤੋਂ ਬਾਅਦ ਛੱਬੀ ਤਰੀਕ ਨੂੰ ਸਮਰਾਲੇ ਸ਼ਿਵ ਸੈਨਾ ਦਫ਼ਤਰ ਚੋਂ ਇੱਕੀ ਬੰਦਿਆਂ ਦਾ ਜੱਥਾ ਰਵਾਨਾ ਹੋ ਰਿਹਾ ਵਾ ਅਯੋਧਿਆ ਲਈ।
ਆ ਵਡੇਰਾ ਜੀ, ਸਭ ਨਾਲ ਬੜੀ ਗੱਲ ਤਾਂ ਇਹ, ਅਸੀਂ ਬਹੁਤ ਸ਼ੋਭਾ ਯਾਤਰਾ ਦੇਖਦੇ ਹਾਂ, ਸ਼੍ਰੀ ਰਾਮ ਚੰਦਰ ਜੀ ਮਰਿਆਦਾ ਪੁਰਸ਼ੋਤਮ ਸੀਗੇ, ਉਹਨਾਂ ਉਹਨਾਂ ਦਾ ਵਰਗਾ ਜੀਵਨ ਬਣਾਉਣ ਲਈ ਸਾਨੂੰ ਕੀ ਕਰਨਾ ਚਾਹੀਦਾ ਵਾ?
ਸ਼੍ਰੀ ਰਾਮ ਲੱਲਾ ਜੀ ਜਿਹੜੇ ਸੀਗੇ, ਉਹਨਾਂ ਦੀ ਉਹਨਾਂ ਦੀ ਆਗਿਆ ਤੇ ਚੱਲਣਾ ਚਾਹੀਦਾ। ਜਿਵੇਂ ਉਹਨਾਂ ਨੇ ਆਪਣੇ ਮਾਪਿਓ ਦੀ ਰਾਖਾ ਰੱਖਣ ਵਾਸਤੇ ਜਿਹੜੀ ਉਹਨਾਂ ਨੇ ਜ਼ੁਬਾਨ ਕੀਤੀ ਸੀ ਉਹਨਾਂ ਦੇ ਆਪਣੇ ਫਾਦਰ ਸਾਹਿਬ ਨਾਲ, ਪਿਤਾ ਜੀ ਨਾਲ, ਉਹ ਰੱਖਣ ਵਾਸਤੇ ਜੋ ਤੇਰਾਂ ਚੌਦਾਂ ਤੇਰਾਂ ਸਾਲ ਦਾ ਬਨਵਾਸ ਕੱਟ ਕੇ ਆਏ ਸੀਗੇ। ਮੈਂ ਇਹੀ ਕਹੂੰਗਾ ਜੀ, ਜੋ ਜਿਹੜੇ ਵੀ ਆਪਣੇ ਸ਼ਹਿਰ ਦੇ ਬੱਚੇ ਆਪਣੇ ਮਾਪਿਓ ਦੀ ਸਭ ਤੋਂ ਵੱਧ ਤੋਂ ਵੱਧ ਇੱਜ਼ਤ ਕਰਨ, ਉਹਦੇ 'ਚ ਹੀ ਪ੍ਰਭੂ ਸ਼੍ਰੀ ਰਾਮ ਵਸਦੇ ਨੇ। ਜੈ ਸ਼੍ਰੀ
ਮਿੰਟੂ ਭਾਰਤੀ ਸਾਡੇ ਨਾਲ ਨੇ, ਗੱਲਬਾਤ ਕਰਦੇ ਆ ਉਹਨਾਂ ਨਾਲ।
ਬੋਲੋ ਜੈ ਸ਼੍ਰੀ ਰਾਮ।
ਰਾਮ ਭਗਤਾਂ ਲਈ ਕੋਈ ਮੈਸੇਜ ਦਿਓ।
ਦੇਖੋ ਜੀ, ਪੂਰੇ ਦੁਨੀਆ, ਪੂਰੇ ਵਿਸ਼ਵ 'ਚ ਰਾਮ ਲਹਿਰ ਚੱਲ ਚੁੱਕੀ ਹੈ। ਚਾਰ ਸੌ ਚੁਰਾਨਵੇਂ ਸਾਲ ਬਾਅਦ ਪ੍ਰਭੂ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ। ਪੂਰਾ ਜਹ- ਸ਼ਹਿਰ ਜਗਮਗਾ ਰਿਹਾ ਹੈ। ਬਾਈ ਤਰੀਕ ਨੂੰ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਹੈ। ਇਸ ਕਿੰਨੇ ਦਿਨਾਂ ਤੋਂ ਹੀ ਇਹ ਪ੍ਰੋਗਰਾਮ ਚੱਲ ਰਿਹਾ ਹੈ। ਵਿਸ਼ਾਲ ਸ਼ੋਭਾ ਯਾਤਰਾ ਸਨਾਤਨ ਧਰਮ, ਪੂਰੇ ਹਿੰਦੂ ਧਰਮ ਦੇ ਯੋਗਦਾਨ ਦੇ ਨਾਲ ਚੱਲ ਰਹੀ ਹੈ। ਬਹੁਤ ਹੀ ਖੁਸ਼ੀ ਦੀ ਲਹਿਰ ਚੱਲ ਰਹੀ ਹੈ। ਜੈ ਸ਼੍ਰੀ ਰਾਮ।
ਤੇ ਜਿਹੜੀ ਅ, ਦੀਪਮਾਲਾ ਕੀਤੀ ਜਾਣੀ ਹੈ, ਇਹ ਕਿਹੜੇ ਦਿਨ ਦੀਪਮਾਲਾ ਕੀਤੀ ਜਾਊਗੀ?
ਅਸੀਂ ਸਾਰੇ ਦੇਸ਼ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਬਾਈ ਤਾਰੀਖ ਨੂੰ ਆਪਣੇ ਘਰਾਂ ਵਿੱਚ ਦੀਪਮਾਲਾ ਕਰੋ, ਦੀਪਕ ਦੀਪਕ ਜਲਾਓ, ਦੀਵਾਲੀ ਦੀ ਤਰ੍ਹਾਂ ਉਸ ਨੂੰ ਮਨਾਓ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸੋ ਅਸੀਂ ਗੱਲਬਾਤ ਕੀਤੀ ਅ, ਔਰ ਉਹਨਾਂ ਵੱਲੋਂ ਸੁਣਨ ਨੂੰ ਇਹ ਮਿਲਿਆ ਕਿ ਜਿਹੜਾ ਸ਼੍ਰੀ ਰਾਮਚੰਦਰ ਜੀ ਦਾ ਜੀਵਨ ਸੀ, ਉਦਾਂ ਦਾ ਜਿਹੜਾ ਜੀਵਨ ਆ ਸਾਨੂੰ ਬਤੀਤ ਕਰਨਾ ਚਾਹੀਦਾ।